ਵਿਵਾਦਾਂ ਦੇ ਵਿੱਚ ਗਊਸ਼ਾਲਾ ਕਿੰਨੀ ਹੈ?
ਮਸਲਾ ਇਹ ਆ ਜੀ, ਸਾਡੇ ਜਿਹੜੀ ਇੱਥੇ ਪਿੰਡ ਗੋਲੇ ਵਾਲੇ ਸਰਕਾਰੀ ਗਊਸ਼ਾਲਾ ਜੀ, ਇੱਥੇ ਅੱਜ ਪੰਜਾਬ ਦੇ ਗਊਸ਼ਾਲਾ ਪ੍ਰਧਾਨ ਪਹੁੰਚੇ ਸੀਗੇ, ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਕਰਮਚਾਰੀ ਪਹੁੰਚੇ ਆ।
ਹਾਂਜੀ,
ਸੋ ਗਊਆਂ ਦਾ ਬਾਈ ਜੀ ਇੱਥੇ ਸਾਰੇ ਲਿਆ ਅੱਜ ਹਾਲ ਬਹੁਤ ਬੁਰਾ ਹਾਲ ਗਊਸ਼ਾਲਾ ਦਾ। ਕੋਈ ਵੀ ਇਸ ਪਾਸੇ ਜਿਹੜਾ ਪ੍ਰਸ਼ਾਸਨ ਦਾ ਧਿਆਨ ਨਹੀਂ, ਜਿੰਨੇ ਵੀ ਇਹਨਾਂ ਦੇ ਕਰਮਚਾਰੀ ਲਾਏ ਆ, ਠੀਕ ਹੈ, ਕੋਈ ਵੀ ਬਾਈ ਜੀ ਇੱਥੇ ਸੇਵਾਦਾਰ ਜਿੰਨੇ ਵੀ ਆਉਂਦੇ ਕਿਸੇ ਨੂੰ ਕੋਈ ਸਿੱਧੇ ਮੂੰਹ ਨਹੀਂ ਬੋਲਦਾ ਗਾ, ਠੀਕ ਆ। ਆਹ ਸਾਰੇ ਘੱਟੋ ਘੱਟ 6-7 ਪਿੰਡਾਂ ਦੇ ਲੋਕ ਅੱਜ ਆਏ ਸੀਗੇ, ਠੀਕ ਹੈ, ਇੱਥੋਂ ਦੇ ਹਾਲਾਤ ਬਾਰੇ ਦੱਸਣ, ਪਰ ਬਾਕੀ ਤੁਹਾਡੇ ਸਾਹਮਣੇ ਹੀ ਆ ਜਿਹੜਾ ਕੁਛ ਅੱਜ ਇੱਥੇ ਹੋਇਆ, ਠੀਕ ਹੈ। ਕਿਸੇ ਨੂੰ ਵੀ ਕੋਈ ਚੱਜ ਨਾਲ ਉਹਨਾਂ ਨੇ ਗੱਲ ਨਹੀਂ ਗਾਂਹ ਕਰਨ ਦਿੱਤੀ, ਠੀਕ ਆ। ਆਪਦੇ ਮੁੱਦੇ ਹੀ ਉਹਨਾਂ ਨੇ ਰੱਖੇ ਆ। ਜੋ ਅਸੀਂ ਇੱਥੇ ਸੰਦਾਂ ਬਾਰੇ ਵੀ ਉਹਨਾਂ ਨੂੰ ਪ੍ਰਧਾਨ ਸਾਹਿਬ ਨੂੰ ਦੱਸਿਆ ਵੀ ਸਾਰੇ ਜਿਹੜੇ ਇੱਥੇ ਜਿਵੇਂ ਰੂਟਾਵੇਟਰ ਆ, ਕਿਰਾਇਆ ਜਿਵੇਂ, ਅਤੇ ਆਪਣਾ ਪੱਠੇ ਵੱਢਣ ਵਾਲਾ ਕਟਰਾ ਟਰੈਕਟਰ ਨਾਲ, ਉਹ ਸਾਰੇ ਖਰਾਬ ਕਰਕੇ ਇਹਨਾਂ ਨੇ ਬਾਈ ਜੀ ਉਹ ਸਿੱਟੇ ਪਏ ਪਿਛਲੇ ਪਾਸੇ ਜਾ ਕੇ ਸਾਰੇ। ਤੁਸੀਂ ਵੇਖ,
ਕਿੰਨੀ ਦੇਰ ਤੋਂ ਇਹ ਜਿਹੜਾ ਇੱਥੇ ਰੌਲਾ ਚੱਲ ਰਿਹਾ ਹੈ?
ਇਹ ਰੌਲਾ ਮਤਲਬ 2.5-3 ਸਾਲ ਤੋਂ ਐਂ ਚੱਲੀ ਜਾਂਦਾ, ਜਦੋਂ ਤੇ ਇੱਥੇ ਮੁਲਾਜ਼ਮ ਲਾਏ ਵੇ ਜਦੋਂ ਦੇ। ਹੁਣ
ਤੁਸੀਂ ਫਿਰ ਇਸ ਵਿਸ਼ੇ ਨੂੰ ਲੈ ਕੇ ਕਿਸੇ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ?
ਅਧਿਕਾਰੀ ਜੀ, ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਪਹੁੰਚਾ ਤਾ। ਏਡੀਸੀ ਸਾਹਿਬ ਸਾਡੇ ਆਏ ਸੀ ਡੇਰਾ ਸਾਹਿਬ ਵਿਖੇ, 3-4 ਦਿਨ ਹੋ ਗਏ, ਉਦੋਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਜੀ, ਅਤੇ ਹਜੇ ਤੱਕ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ ਜੀ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਮੰਗ ਇਹੀ ਕਰਦੇ ਹਾਂ ਜੀ, ਇੱਥੇ ਬਈ ਸੁਧਾਰ ਹੋ ਜੇ, ਜਿਹੜੇ ਇਹ ਮੁਲਾਜ਼ਮ ਹੈ, ਠੀਕ ਹੈ, ਇਹ ਇੱਥੋਂ ਬਦਲੇ ਜਾਣ। ਸਾਡੀ ਇਹੀ ਪ੍ਰਸ਼ਾਸਨ ਅੱਗੇ ਸਾਰੇ ਨਗਰ ਵੱਲੋਂ ਮੰਗ ਆ ਵੀ ਹਾਲਾਤ ਗਊਸ਼ਾਲਾ ਦੇ ਬਹੁਤ ਮਾੜੇ ਆ। ਬਾਬਾ ਜੀ ਨਹੀਂ ਕਰਦਾ ਕਹਿਣ ਨੂੰ, ਇੱਥੇ ਮਤਲਬ ਕਿ ਬਣ ਗਿਆ, ਠੀਕ ਹੈ, ਬੁੱਚੜਖਾਨਾ ਬਣਿਆ। ਸਾਡੀ ਇਹੀ ਮੰਗ ਆ ਵੀ ਇੱਥੇ ਲਾਏ ਆ, ਠੀਕ ਹੈ, ਅੰਚਲ ਆਇਆ ਵਿਆ, ਉਹ ਇੱਥੋਂ ਬਦਲੇ ਜਾਣ।
ਇਸ ਗਊਸ਼ਾਲਾ ਦੇ ਵਿੱਚ ਪਿੰਡ ਆ ਜਿਹੜੀ ਇੱਥੇ ਗਊਆਂ ਵਾਸਤੇ ਸੇਵਾ
ਇਹ ਗਊਆਂ ਵਾਸਤੇ ਉਹ ਘੱਟੋ 25 ਪਿੰਡ ਜਿਹੜੇ ਇੱਥੇ ਸੇਵਾ ਕਰਨ ਆਉਂਦੇ ਦੇ ਵਿੱਚ, ਉਹ ਵੀ ਅਸੀਂ ਕਿਸੇ ਵਿੱਚ ਮਤਲਬ ਕਿ ਫੋਨ, ਅਸੀਂ ਜਿੰਨੇ ਇੱਥੇ ਮੁੰਡੇ ਸੇਵਾ ਕਰਨ ਆਉਂਦੇ 20 ਤੋਂ 25 ਜੀ, ਅਗਲੇ ਦਿਨ ਹੀ ਸਾਨੂੰ ਸੁਬਾਹ ਪੱਠਿਆਂ ਦੀ ਟਰਾਲੀ, ਮਤਲਬ ਕਿ ਕੋਈ ਸਾਬਤਿਆਂ ਦੀ ਘੱਲੇ, ਕੋਈ ਕੁਤਰੇ ਪੱਠਿਆਂ ਦੀ ਘੱਲੇ, ਸਾਨੂੰ ਪੱਠਿਆਂ ਦੀ ਟਰਾਲੀ ਇੱਥੇ ਘੱਲ ਦਿੰਦਾ। ਜੇ ਨਹੀਂ ਟਰਾਲੀ ਆਉਂਦੀ ਤੇ ਅਸੀਂ ਟਰਾਲਾ ਵੱਢ ਕੇ ਗਊਆਂ ਨੂੰ ਸੁਬਾਹ ਸਾਰੇ ਨੌਜਵਾਨ ਅਸੀਂ ਪਾ ਕੇ ਜਾਂਦੇ ਹਾਂ। ਮਤਲਬ ਕਿ ਸੁਬਾਹ 7 ਵਜੇ ਆਉਣੇ ਆ ਤੇ 2-3 ਵਜੇ ਤੱਕ ਅਸੀਂ ਇੱਥੇ ਟਰਾਲਾ ਵੱਢ ਕੇ ਗਊਆਂ ਨੂੰ ਸੁਬਾਹ ਸਾਰੇ ਨੌਜਵਾਨ ਅਸੀਂ ਪਾ ਕੇ ਜਾਂਦੇ ਹਾਂ। ਮਤਲਬ ਕਿ ਸੁਬਾਹ 7 ਵਜੇ ਆਉਣੇ ਆ ਤੇ 2-3 ਵਜੇ ਤੱਕ ਅਸੀਂ ਇੱਥੇ ਸਾਰੇ ਸੇਵਾ ਕਰਦੇ ਹਾਂ ਨੌਜਵਾਨ। ਪਰ ਸੇਵਾ ਕਰਨ ਦੇ ਬਾਵਜੂਦ ਵੀ ਇਹਨਾਂ ਵੱਲੋਂ ਬਹੁਤ ਮਾੜਾ ਜਿਹੜਾ ਇੱਥੇ ਵਿਵਹਾਰ ਕੀਤਾ ਜਾਂਦਾ, ਮਾੜਾ ਚੰਗਾ ਜਿਹੜਾ ਇਹਨਾਂ ਮੁਲਾਜ਼ਮਾਂ ਵੱਲੋਂ ਬੋਲਿਆ ਜਾਂਦਾ ਜੀ।
ਜਿਸ ਤਰ੍ਹਾਂ ਅੱਜ ਇੱਥੇ ਪ੍ਰਧਾਨ ਸਾਹਿਬ ਪਹੁੰਚੇ, ਤੁਹਾਨੂੰ ਕੀ ਵਿਸ਼ਵਾਸ ਹੋਇਆ?
ਵਿਸ਼ਵਾਸ ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਤੁਹਾਡਾ ਜਿਹੜਾ ਅਸੀਂ ਉਹਨਾਂ ਦੇ ਧਿਆਨ 'ਚ ਲਿਆ ਤਾ, ਉਹਨਾਂ ਨੂੰ ਅਸੀਂ ਮੰਗ ਪੱਤਰ ਵੀ ਅੱਜ ਦਿੱਤਾ ਸਾਰੇ ਨਾਲ ਇਲਾਕੇ ਵੱਲੋਂ, ਨਗਰ ਵੱਲੋਂ, ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਜਿਹੜਾ ਮਸਲਾ ਅਸੀਂ ਬਹੁਤ ਛੇਤੀ ਹੱਲ ਕਰਾਂਗੇ। ਸੋ ਬਹੁਤ ਵਧੀਆ ਉਹਨਾਂ ਨੇ ਸਾਡੀ ਗੱਲ ਸੁਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਜੋ ਅੱਜ ਇੱਥੇ ਗਊਆਂ ਦੇ ਸਭ ਪ੍ਰਧਾਨ ਸਾਹਿਬ ਆਏ ਸੀਗੇ ਤੇ ਜੋ ਜਿੰਨੇ ਸਾਡੇ ਪਿੰਡਾਂ ਦਾ ਗਰੁੱਪ ਬਣਿਆ, ਜਿੰਨੇ ਸੇਵਾਦਾਰ ਆਸੇ-ਪਾਸੋਂ ਆਉਂਦੇ ਸੀਗੇ ਜੀ, ਅੱਜ ਸਾਧਾਂ ਵਾਲੇ ਤੋਂ ਬਾਈ ਜੀ 10 ਜਣੇ ਆਏ ਸੀਗੇ। ਹਰ ਰੋਜ਼ ਜਾਣੀ 10-15 ਜਣੇ ਇੱਥੇ ਜੀ ਸੇਵਾਦਾਰ ਆ ਰਹੇ ਆ। ਉਹ ਇਹ ਵਿਵਾਦ ਨੂੰ ਲੈ ਕੇ ਅੱਜ ਉਹਨਾਂ ਨੇ ਸਾਰੇ ਸੇਵਾਦਾਰਾਂ ਨੇ ਗਰੁੱਪ ਦੇ ਵਿੱਚ ਇਹ ਬੋਲ ਦਿੱਤਾ ਵੀ ਜਿੰਨਾ ਚਿਰ ਕੋਈ ਇਹਦਾ ਫੈਸਲਾ ਨਹੀਂ ਹੁੰਦਾ, ਸਾਡੇ ਗਰੁੱਪ ਦੇ ਵਿੱਚੋਂ ਕੋਈ ਵੀ ਬੰਦਾ ਇੱਥੇ ਸੇਵਾਦਾਰ ਨਾ ਆਊਗਾ ਜੀ। ਜਦੋਂ ਕੋਈ ਇੱਕ ਤਰਫਾ ਫੈਸਲਾ ਹੋਇਆ, ਉਦੋਂ ਆਵਾਂਗੇ ਜੀ। ਜੋ ਉਦੋਂ ਬਾਅਦ ਕੋਈ ਇੱਥੇ ਕੋਈ ਨੁਕਸਾਨ ਹੋ ਜਾਏ ਜਾਂ ਕੁਛ ਹੋਊਗਾ, ਉਹ ਕਰਮਚਾਰੀ ਹੀ ਉਹਦੇ ਜ਼ਿੰਮੇਵਾਰ ਹੋਣਗੇ ਜੀ। ਸਾਡਾ ਕੋਈ ਵੀ ਗਰੁੱਪ ਦਾ ਸੇਵਾਦਾਰ ਬੰਦਾ ਇੱਥੇ ਅੱਜ ਤੋਂ ਬਾਅਦ ਨਹੀਂ ਆਊਗਾ ਜੀ। ਜਦੋਂ ਕੋਈ ਸਾਨੂੰ ਫੈਸਲਾ ਅਟਲ ਦੇਣਗੇ ਜਾਂ ਸਾਨੂੰ ਵਿਸ਼ਵਾਸ ਦਿਵਾਇਆ ਜਾਊਗਾ ਜਾਂ ਕੋਈ ਕਮੇਟੀ ਬਣੂਗੀ ਜਾਂ ਜੋ ਬੰਦੇ ਮੰਨਣਗੇ, ਕਿਉਂ ਦੱਸਣਗੇ ਜੀ, ਉਸ ਤੋਂ ਬਾਅਦ ਅਸੀਂ ਇੱਥੇ ਦੂਜਾ ਸੇਵਾ ਦੇ ਵਿੱਚ ਆਇਆ ਕਰਾਂਗੇ। ਅੱਜ ਤੋਂ ਸਾਡਾ ਜੀ ਇੱਥੇ ਆਉਣਾ ਸ਼ਾਮ ਨੂੰ ਬੰਦ ਆ ਜੀ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਧੰਨਵਾਦ, ਜਾਓ।